ਸਾਫਰ ਹੋਮ ਵਾਰਡ ਨੰਬਰ ਇੱਕ
ਚੱਲ ਰਿਹਾ ਹੈ?
ਆਲਮੋਸਟ ਕੰਪਲੀਟ ਬਿਲਿੰਗ ਦਾ।
ਬਾਰਾਂ ਨੰਬਰ ਜੀ। ਤੁਸੀਂ ਦੱਸੋ ਕਿਉਂਕਿ
ਹਾਂਜੀ, ਹੋ ਗਿਆ ਜੀ, ਹੋ ਗਿਆ।
ਇਹਨਾਂ ਦੇ ਵਾਰਡ ਚੱਲ ਰਹੀ।
ਥੋੜਾ ਰਿਪੇਅਰ ਦਾ ਕੰਮ ਰਹਿੰਦਾ ਜੀ, ਉਹ ਕਰ ਕੁਰ ਦੇਣਾ ਜੀ।
ਇੱਕ ਨਾ ਗੱਲ ਉਹਦੇ ਵਿੱਚ ਹੋਰ ਵੀ ਅਸੀਂ ਐਡ ਆਨ ਕਰ ਰਹੇ ਵੀ ਤੁਸੀਂ ਬੀਇੰਗ ਐਮ
ਬਣਾਇਆ ਹੈਗਾ ਪੱਕਾ, ਉਹ ਉੱਚਾ ਹੈ, ਇਸ ਕਰਕੇ ਪਾਣੀ ਉਧਰ ਨੂੰ ਜਾ ਨਹੀਂ ਰਿਹਾ, ਉਹ ਸਾਰਾ ਪਾਣੀ ਬੈਕ 'ਚ ਹੀ ਖੜ ਜਾਂਦਾ। ਠੀਕ ਹੈ ਸਰ? ਠੀਕ ਹੈ।
ਪੀਡਬਲਯੂਡੀ ਦਾ ਨਾਲਾ।
ਹੁਣ ਸਰ ਇਹ ਕਹਿੰਦੇ ਸੀਗੇ ਵੀ ਨਾਲੇ ਦਾ ਅਸੀਂ ਕਮੇਟੀ ਲੈਵਲ ਤੇ ਟੈਂਡਰ ਲਾਤਾ ਵੀ ਤੁਸੀਂ ਜਿਹੜੀ ਵਾਟਰ ਸਪਰੇ ਸੀਵਰ ਵਾਸਤੇ ਟਾਈਲਾਂ ਡਿਸਮੈਂਟਲ ਕੀਤੀਆਂ, ਉਹ ਟਾਈਲਾਂ ਰਿਸਟੋਰ ਕਰ ਦਿਓ, ਬਸ ਉਸੇ ਲੈਵਲ ਤੇ ਵੀ ਪਾਣੀ ਦਾ ਅਸੀਂ ਇੰਤਜ਼ਾਮ ਕਰ ਲਵਾਂਗੇ। ਮੈਂ ਟਾਈਲਾਂ ਰਿਸਟੋਰ ਕਰ ਦੂੰਗਾ ਸਰ।
ਤੁਹਾਡੀ ਗੱਲ ਸਮਝਿਆ ਉਹੀ।
ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ, ਉਹ ਜਿਹੜਾ ਮੰਗਾ ਠੇਕੇਦਾਰ ਹੈ ਰੋਲੂ ਮਾਜਰਾ, ਉਹ ਆਇਆ ਨਹੀਂ, ਉਹ ਕਹਿੰਦਾ ਮੈਂ ਬਾਹਰ ਗਿਆ ਹਾਂ, ਪਰ ਉਹਦੀ ਵੱਡੀ ਪ੍ਰੋਬਲਮ ਆਈ ਹੈ ਕਿ ਉਹਦੇ ਕੰਮ ਤਾਂ ਸਾਨੂੰ ਸ਼ਾਇਦ ਹੋ ਸਕਦਾ ਹੈ ਕੈਂਸਲ ਕਰਨੇ।
ਉਹ ਕਿੱਥੇ ਹੈ? ਕੈਂਸਲ ਕਰ ਦਿਓ, ਪੁੱਛਣਾ ਨਹੀਂ ਹੈ।
ਉਹਦੀ ਉਹਦੀ ਨਾ ਜੀਐਸਟੀ ਦੀ ਪ੍ਰੋਬਲਮ ਆ ਗਈ ਉੱਥੇ, ਉਹਨੂੰ ਉਹਨੂੰ ਉਹ ਮੈਨੂੰ ਲੱਗਦਾ ਪੈਨਲਾਈਜ਼।
ਨਹੀਂ, ਨੋਟ ਕਰੋ ਇਹਨੂੰ ਪ੍ਰੋਸੀਡਿੰਗ। ਕੈਂਸਲ ਕਰ ਦਿਓ, ਕੈਂਸਲ ਕਰਕੇ ਉਹਨੂੰ ਦੁਬਾਰਾ।
ਉਹਦੇ ਜਿਹੜੇ ਜਿਹੜੇ ਸਟਾਰਟ ਕੰਮ ਨੇ, ਉਹ ਤਾਂ ਉਹਦੇ ਤੋਂ ਕਰਾਵਾਂਗੇ ਉਹ ਕਰਕੇ, ਉਹਨੂੰ ਅਸੀਂ ਪੇਮੈਂਟ ਨਹੀਂ ਏਸੀ ਤੇ ਉਹ
ਉਹਨਾਂ ਨੇ ਸਰ ਪਹਿਲਾਂ ਪਿਛਲੀ ਵਾਰੀ ਮੇਰੇ ਵਾਰਡ ਰਿਪੇਅਰ ਦਾ ਕਰਿਆ ਸੀ, ਹੁਣ ਵੀ ਕਰਿਆ ਸੀ। ਰਿਪੇਅਰ ਦਾ ਮਿਕਦਾਰ ਬਹੁਤ ਡਾਊਨ ਹੈ, ਤੁਹਾਨੂੰ ਕਹਿਣ 'ਚ ਕੋਈ ਦੋ ਹੱਲ ਹੈ। ਦੂਜੀ ਗੱਲ, ਹੁਣ ਸ਼ੁਰੂ ਕਰਿਆ ਕੰਮ, ਟਾਈਲਾਂ ਪੱਟ ਕੇ ਚਲੇ ਗਏ ਜੀ। ਵੀਹ ਤੋਂ ਪੱਚੀ ਦਿਨ ਹੋ ਗਏ ਤੇ ਮੁੜ ਕੇ ਕੋਈ ਨੇ ਉਹਨੂੰ ਹੱਥ ਨਹੀਂ ਲਾਇਆ।
ਰਿਪੇਅਰ ਦਾ ਕੰਮ ਆ ਜੀ।
ਮੰਗਾ ਹੀ ਆ।
ਤੁਸੀਂ ਐ ਕਰੋ।
ਬੁਰਾ ਹਾਲ ਹੈ ਜੀ, ਸੀਵਰੇਜ ਪੱਟੀ ਹੋਈ ਹੈ ਉੱਥੇ। ਸਾਡੇ ਬੱਚੇ ਸਕੂਲ ਚ ਜਾਣ ਬਹੁਤ ਔਖਾ।
ਕਿਹੜੇ?
ਬੱਸ ਹੈ।
ਤੁਸੀਂ ਪੱਟਿਆ?
ਚੌਦਾਂ, ਵਾਰਡ ਨੰਬਰ ਚੌਦਾਂ।
ਜਿਹੜੀ ਪਾਈਏ ਜੀ ਉਹੀ।
ਹਾਂ, ਮਾਲਵਾ ਰੋਡ।
ਗੱਲ ਹੋਈ ਤਾਂ ਐਕਚੁਅਲੀ ਸਰ ਉਹਦਾ ਸੀਵਰ ਕੰਪਲੀਟ ਹੋ ਗਿਆ ਸਾਰਾ ਕੁਝ, ਉਹ ਬੀ ਐਂਡ ਸੀਵਰ ਤਾਂ ਕੰਪਲੀਟ ਹੋ ਗਿਆ, ਬੀ ਐਂਡ ਆਰ the road ਹੈ ਸਰ। ਬੀ ਐਂਡ ਆਰ ਨੂੰ ਅਸੀਂ ਪੈਸੇ ਜਮ੍ਹਾਂ ਕਰਵਾਤੇ ਸੀਗੇ ਵੀ ਰੋਡ ਰਿਸਟੋਰੇਸ਼ਨ ਵਾਸਤੇ, ਤੇ ਬਾ- ਬਾਰਿਸ਼ ਕਰਕੇ ਥੋੜੀ ਪ੍ਰੋਬਲਮ ਹੈ, ਫਿਰ ਵੀ ਮਸ਼ੀਨ ਕਹਿਤਾ ਸਰ, ਰੋਡ ਉਹਨਾਂ ਨੇ ਬਣਾਉਣੀ ਹੈ sir B and R.
P W B and R ਵਾਲਿਆਂ ਨੂੰ।
ਉਹਨਾਂ ਨਾਲ ਹੋ ਗਈ ਸਰ, ਸਵੇਰੇ ਮੇਰੀ ਗੱਲ ਹੋ ਗਈ ਉਹਨਾਂ ਨੇ।
ਵੀ ਅਸੀਂ
ਉਹ ਐਸਟੀਮੇਟ
ਯਾਰ, ਜਿਹੜੀ ਤੁਸੀਂ ਆਪਸ ਚ ਕਰ ਲੈਂਦੇ ਨਾ, ਉਹ ਕਦੇ ਨਹੀਂ ਹੁੰਦੀ। ਇੱਕ ਵਾਰੀ ਐਸਡੀਐਮ ਸਾਹਿਬ ਤੁਸੀਂ ਆਪ ਬੁਲਾ ਕੇ ਉਹਨਾਂ ਨੂੰ ਪੁੱਛੋ।
ਮੈਂ ਸਾਹਿਬ ਦੇ ਨੋਟਿਸ ਕਰ
ਜਿਹੜੇ ਚੁੰਨੀ ਰੋਡ ਤੇ ਵੀ ਹੁਣ ਪੀਡਬਲਯੂਡੀ ਨੇ ਪਾਈ ਆ, ਉਹ ਵੀ ਸਾਰੀ ਬਹਿ ਗਈ।
ਠੀਕ ਹੈ।
ਜੀ ਮੇਨ ਉਹਦੇ ਥੱਲੇ ਜਿਹੜਾ ਪਾਈਪ ਕੱਢਿਆ ਉਹ ਛੋਟਾ, ਉੱਥੇ ਬੜਾ ਪਾਉਣ ਦੀ ਲੋੜ ਹੈ ਜੀ। ਜਦ ਪਾਣੀ ਆਉਂਦਾ, ਉਹ ਪਿੱਛੇ ਨੂੰ ਲੰਘਦਾ ਨਹੀਂ।
ਮੈਂ ਉਹੀ ਕਹਿੰਦਾ, ਸਪੈਸ਼ਲ ਇੱਕ ਦਿਨ ਨਾ ਤੁਸੀਂ ਇੱਕ ਦਿਨ ਰੱਖ ਲਓ, ਕੱਲ ਨੂੰ ਰੱਖ ਲਓ, ਨਾਲੇ ਸਾਰੇ ਆ ਜਾਣਗੇ।
ਜਿਹੜਾ ਕਰਾਉ ਵਾਲਾ ਪਾਸੇ। ਉਹਦੀ ਗੱਲ ਨਹੀਂ ਕਰਦੇ।
ਜਿਹੜਾ ਉਹੀ ਕਹਿ ਰਿਹਾ।
ਉਹ ਉਹ ਤਾਂ ਲਾਈ ਜਾਂਦੇ ਨੇ ਸਰ।
ਜਿਹੜੇ ਇੱਧਰ ਆਏ, ਇਹਨਾਂ ਨੂੰ ਬਾਜ਼ਾਰ ਚ ਨਾ ਲਾਉਣ, ਉੱਥੇ ਲਾ ਲੈਣ।
ਸਰ, ਤੁਸੀਂ ਮਾਰਕੀਟ ਕਮੇਟੀ ਨੂੰ ਬੁਲਾ ਲਓ, ਸਾਨੂੰ ਉੱਥੇ ਉਹਨਾਂ ਤੋਂ ਜਗ੍ਹਾ ਦਵਾ ਦਿਓ, ਅਸੀਂ ਉੱਥੇ ਕੋਈ ਆਪਣਾ ਰੇਹੜੀ ਮਾਰਕੀਟ ਬਣਾ ਮੰਡੀ ਅੱਗੇ ਮੰਡੀ ਦੇ ਵਿੱਚ।
ਕਿੱਥੇ? ਅੱਜ ਜਿਹੜੇ ਅ, ਮੈਨੂੰ ਕੁਝ ਸ਼ਿਕਾਇਤਾਂ ਮਿਲੀਆਂ ਸੀ ਕਿ ਕੰਮ ਕਈ ਚੱਲੇ ਨਹੀਂ, ਕਈ ਬਹੁਤ ਸਲੋਅ ਚੱਲ ਰਹੇ, ਉਹਦੇ ਕਰਕੇ ਇੱਕ ਮੀਟਿੰਗ ਰੱਖੀ ਗਈ ਸੀ। ਸਾਰੇ ਸੀਵਰੇਜ ਬੋਰਡ ਤੋਂ ਵੀ ਆਏ ਹੋਏ ਆ ਤੇ ਸਾਡੇ ਬਾਕੀ ਐਮ ਸੀ ਤੋਂ ਹੈ ਹੀ ਇੱਥੇ ਸਾਰੇ, ਉਹ ਵੀ ਆਏ, ਸਾਡੇ ਐਸ ਡੀ ਓ ਸਾਹਿਬ, ਠੀਕ ਹੈ ਜੀ, ਦੋਨੋਂ ਬੈਠੇ ਨੇ ਅਤੇ ਐਸ ਡੀ ਓ ਸਾਹਿਬ ਸਾਡੇ ਸੀਵਰੇਜ ਤੋਂ ਆਏ ਹੋਏ ਨੇ ਅਤੇ ਉਹ ਉਹਨਾਂ ਦੀ ਸਾਰਿਆਂ ਦੀ ਅਸੀਂ ਜਿਹੜਾ ਹੈਗਾ ਇੱਥੇ ਸਮੀਖਿਆ ਕੀਤੀ ਹੈ ਵੀ ਕਿਹੜੇ ਕੰਮ ਸਲੋ ਚੱਲ ਰਹੇ ਨੇ, ਕਿਹੜੇ ਠੇਕੇਦਾਰ ਨੇ ਜਿਹੜੇ ਕੰਮ ਨਹੀਂ ਕਰ ਰਹੇ। ਇੱਕ ਇੱਕ ਠੇਕੇਦਾਰ ਦਾ ਨਾਂ ਆਇਆ, ਉਹ ਇਹਨਾਂ ਨੂੰ ਇੰਸਟਰਕਸ਼ਨਾਂ ਦੇ ਦਿੱਤੀਆਂ ਵੀ ਅਗਰ ਉਹ ਕੰਮ ਨਹੀਂ ਕਰਦੇ ਉਹਨਾਂ ਨੂੰ ਲੈਟਰ ਕੱਢ ਕੇ ਉਹਨਾਂ ਨੂੰ ਬਲੈਕ ਲਿਸਟ ਕਰੋ ਅਤੇ ਉਹ ਕੰਮ ਜਿਹੜੇ ਆ ਦੂਸਰੇ ਠੇਕੇਦਾਰਾਂ ਨੂੰ ਜਿਹੜੇ ਵਧੀਆ ਕੰਮ ਕਰ ਰਹੇ ਉਹਨਾਂ ਨੂੰ ਅਲੋਟ ਕੀਤੇ ਜਾਣ। ਸੋ ਅੱਜ ਇਹ ਖਾਸ ਤੌਰ 'ਤੇ ਹੀ ਸਾਰੇ ਐਮ ਸੀ ਸਾਹਿਬਾਨ ਸਾਡੇ ਪਹੁੰਚੇ ਹੋਏ ਨੇ ਅਤੇ ਉਹਨਾਂ ਨੂੰ ਵੀ ਨਾਲ ਬੁਲਾਇਆ ਸੀ। ਇਕੱਲੇ ਇਕੱਲੇ ਐਮ ਸੀ ਜਿਹੜੇ ਪਹੁੰਚੇ ਨੇ ਉਹਨਾਂ ਤੋਂ ਪੁੱਛਿਆ ਗਿਆ ਕਿ ਦੱਸੋ ਵੀ ਕਿਹੜਾ ਕੰਮ ਨਹੀਂ ਕਰਦਾ। ਸੋ ਹੁਣ ਅੱਗੇ ਨੂੰ ਇੰਸਟਰਕਸ਼ਨਾਂ ਇਹੀ ਦਿੱਤੀਆਂ ਗਈਆਂ ਕਿ ਜਿਹੜਾ ਕੰਮ ਅਲੋਟ ਕਰਨਾ ਟਾਈਮ ਬਾਉਂਡ ਕਰਨਾ ਉਹਨੂੰ, ਔਰ ਅਗਰ ਕੋਈ ਉਸ ਉਸ ਟਾਈਮ ਲਾਈਨ 'ਚ ਕੰਮ ਨਹੀਂ ਕਰਦਾ ਉਹਨੂੰ ਬਲੈਕ ਲਿਸਟ ਕੀਤਾ ਜਾਵੇ, ਕਿਉਂਕਿ ਚੰਗੇ ਠੇਕੇਦਾਰ ਵੀ ਸਾਡੇ ਕੋਲ ਕੰਟਰੈਕਟਰਸ ਹੈਗੇ ਆ ਜਿਹੜੇ ਵਧੀਆ ਕੰਮ ਕਰ ਰਹੇ ਨੇ, ਇੱਥੇ ਮੇਰੇ ਕੋਲ ਬੈਠੇ ਨੇ, ਉਹਨਾਂ ਨੂੰ ਕੰਮ ਦੇਵਾਂਗੇ ਅਸੀਂ ਜਿਹੜੇ ਕੰਮ ਕਰਦੇ ਨੇ। ਠੀਕ ਹੈ ਜੀ।
ਐਮ ਐਲ ਏ ਸਾਹਿਬ ਦੀ ਪ੍ਰਧਾਨਗੀ ਦੇ ਹੇਠ ਅਸੀਂ ਜਿਹੜੇ ਵੀ ਨਗਰ ਕੌਂਸਲ ਦੇ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਆ ਕਿਤੇ ਵੀ ਸ਼ਹਿਰ ਦੇ ਵਿੱਚ, ਉਹਨਾਂ ਦੀ ਅਸੀਂ ਸਮੀਖਿਆ ਕੀਤੀ। ਇਹਨਾਂ ਦੇ ਤਕਰੀਬਨ ਪੰਤਾਲੀ ਕੰਮ ਸੀਗੇ, ਜਿਨ੍ਹਾਂ ਵਿੱਚੋਂ ਇਹਨਾਂ ਦੇ ਵੀ ਬਾਈ ਕੰਮ ਕੰਪਲੀਟ ਹੋ ਚੁੱਕੇ ਆ। ਤੇਈ ਕੰਮ ਇਹੋ ਜਿਹੇ ਜਿਹੜੇ ਰਨਿੰਗ ਦੇ ਵਿੱਚ ਆ ਜਾਂ ਸਟਾਰਟ ਨਹੀਂ ਹੋਏ। ਜਿਵੇਂ ਐਮ ਐਲ ਏ ਸਾਹਿਬ ਨੇ ਦੱਸਿਆ ਕਿ ਅਸੀਂ ਠੇਕੇਦਾਰਾਂ ਨੂੰ ਵੀ ਬੁਲਾਇਆ ਸੀ, ਇਹਦੇ ਵਿੱਚ ਕੰਸਰਨਡ ਐਮ ਸੀ ਨੂੰ ਵੀ ਬੁਲਾਇਆ ਗਿਆ ਸੀਗਾ। ਉਹਨਾਂ ਦੇ ਸੁਝਾਅ ਲਏ ਗਏ ਕਿ ਇਹ ਕੰਮ ਹੋਰ ਕਿਵੇਂ ਚੰਗੇ ਤਰੀਕੇ ਨਾਲ ਕੀਤੇ ਜਾ ਰਹੇ ਆ। ਜਿਵੇਂ ਐਮ ਐਲ ਏ ਸਾਹਿਬ ਨੇ ਕਿਹਾ ਵੀ ਹੁਣ ਅੱਗੇ ਤੋਂ ਜਦੋਂ ਵੀ ਠੇਕੇਦਾਰ ਦੀ ਕੋਈ ਪੇਮੈਂਟ ਵਗੈਰਾ ਕਰਨੀ ਆ, ਉਹਦੇ ਵਿੱਚ ਜਿਹੜਾ ਉਹਦਾ ਕੰਮ ਕੰਪਲੀਸ਼ਨ ਦਾ ਸਰਟੀਫਿਕੇਟ ਆ, ਉਹਦੇ ਵਿੱਚ ਐਮ ਸੀ ਵੀ ਸਰਟੀਫਾਈ ਕਰੂਗਾ ਵੀ ਜਿਹੜਾ ਕੰਮ ਆ ਸਹੀ ਕੁਆਲਿਟੀ ਦਾ ਹੋਇਆ, ਔਰ ਫਿਰ ਹੀ ਉਹਦੀ ਪੇਮੈਂਟ ਕੀਤੀ ਜਾਊਗੀ। ਅਤੇ ਬਾਕੀ ਜਿਹੜੇ ਠੇਕੇਦਾਰ ਪਰਫੋਰਮ ਨਹੀਂ ਕਰ ਰਹੇ ਆ, ਉਹਨਾਂ ਦੇ ਵਿਰੁੱਧ ਜਿਹੜੀ ਵੀ ਕਾਰਵਾਈ ਕੀਤੀ ਜਾਊਗੀ ਅਤੇ ਜੇ ਕੰਮ ਉਹ ਫਿਰ ਵੀ ਨਹੀਂ ਕਰਨਗੇ, ਉਹਨਾਂ ਦੇ ਠੇਕੇ ਕੈਂਸਲ ਕਰ ਦਿੱਤੇ ਜਾਣਗੇ ਅਤੇ ਅੱਗੇ ਤੋਂ ਵੀ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਊਗਾ।
ਦੇਖੋ ਜੀ, ਜਿਹੜੇ ਐਮ ਐਲ ਏ ਸਾਹਿਬ ਦੀ ਪ੍ਰਧਾਨਗੀ ਹੇਠ ਅੱਜ ਸਾਡੇ ਮੀਟਿੰਗ ਹੋਈ ਹੈ ਇੱਥੇ morinda ਮਿਊਨਿਸਪਲ ਕਮੇਟੀ, ਐਡੀਐਮ ਸਾਹਿਬ ਆਏ ਸਾਡੇ, ਬਾਕੀ ਪਤਵੰਤੇ ਸੱਜਣ ਈਓ ਸਾਹਿਬ, ਹੋਰ ਐਡੀਓ ਸਾਹਿਬ, ਇਹਨਾਂ ਨਾਲ ਸਾਰਿਆਂ ਨਾਲ ਅਸੀਂ ਗੱਲਬਾਤ ਕੀਤੀ। ਜਿਹੜੇ ਕੰਮ ਪੈਂਡਿੰਗ ਰਹਿ ਗਏ ਸੀ ਉਹਨਾਂ ਬਾਰੇ ਵੀ ਵਿਚਾਰ ਕੀਤਾ ਗਿਆ ਵੀ ਜਿਹੜੇ ਹੋ ਚੁੱਕੇ ਆ ਉਹ ਤਾਂ ਹੋ ਚੁੱਕੇ, ਜਿਹੜੇ ਰਹਿੰਦੇ ਆ ਅਸੀਂ ਵੀ ਉਹਨਾਂ ਨੂੰ ਕਹਿੰਦੇ ਆ ਵੀ ਜਲਦ ਉਹਨਾਂ ਦਾ ਟਾਈਮ ਬਾਉਂਡ ਕਰਿਆ ਵੀ ਇਹਨਾਂ ਨੂੰ ਜਿਹੜੇ ਪੈਂਡਿੰਗ ਕੰਮ ਰਹਿ ਗਏ ਪੰਦਰਾਂ ਵੀਹ ਦੇ ਵਿੱਚ ਦੇ ਵਿੱਚ ਅੰਦਰ ਕੰਮ ਇਹ ਸਾਰੇ ਕਰਵਾਏ ਜਾਣ, ਤਾਂ ਜੋ ਫਿਰ ਜਿਹੜੇ ਨਵੇਂ ਟੈਂਡਰ ਆ ਅਸੀਂ ਅੱਗੇ ਲਾਈਏ ਅਤੇ ਸ਼ਹਿਰ ਦਾ ਵਿਕਾਸ ਹੋ ਸਕੇ। ਧੰਨਵਾਦ।
ਪ੍ਰਧਾਨ ਜੀ, ਇੱਕ ਗਾਰਬੇਜ ਡੰਪ ਦੀ ਬੜੀ ਦਿੱਕਤ ਆ ਰਹੀ ਹੈ ਸ਼ਹਿਰ ਵਾਸੀਆਂ ਨੂੰ, ਨਾ ਕਚਰੇ ਦੀ ਬੜੀ ਸਮੱਸਿਆ ਆਉਂਦੀ ਹੈ।
ਉਹ ਵੀ ਅਸੀਂ ਜ਼ਮੀਨ ਦੇਖ ਲਈ ਹੈ ਜੀ, ਥੋੜ੍ਹੇ ਦਿਨਾਂ ਦੇ ਪ੍ਰੋਸੈਸ ਚੱਲ ਰਿਹਾ। ਉਹ ਥੋੜ੍ਹਾ ਜਿਹਾ ਉਹਨਾਂ ਦਾ ਦਿੱਕਤ ਜੋ ਵੀ ਸੀਵਰ ਬੋਰਡ ਵਾਲੇ ਆਏ ਸੀ, ਪਲਾਨ ਬੋਰਡ ਵਾਲੇ ਆਏ ਸੀ, ਉਹਨਾਂ ਨੂੰ ਦਿਖਾਇਆ ਸੀ, ਜਗ੍ਹਾ ਦਿਖਾਈ। ਕਿਹੜੇ ਬੋਰਡ ਸੀ?
ਪੋਲੂਸ਼ਨ।
ਪੋਲੂਸ਼ਨ ਬੋਰਡ ਵਾਲਿਆਂ ਨੂੰ ਕੱਲ੍ਹ ਹੋ ਗਈ ਕਲੀਅਰ ਅਤੇ ਉਹ ਪੰਜ ਚਾਰ ਦਿਨ ਦੇ ਵਿੱਚ ਸਾਡਾ ਡੰਪ ਦਾ ਕੰਮ ਆ ਜੋ ਕਲੀਅਰ ਹੋ ਜਾਏਗਾ, ਉੱਥੇ ਸਾਰਾ ਕੂੜਾ ਸੁੱਟਿਆ ਜਾਏਗਾ।
ਕਰਿਆ ਗਿਆ। ਜੇ ਪੰਦਰਾਂ ਦਿਨ ਦੇ ਵਿੱਚ ਵਿੱਚ ਉਹਨਾਂ ਨੇ ਨਾ ਕੰਮ ਸ਼ੁਰੂ ਕਰੇ ਤਾਂ ਉਹਨਾਂ ਦੇ ਜਿਹੜੇ ਟੈਂਡਰ ਆ ਉਹ ਰੱਦ ਕੀਤੇ ਜਾਣਗੇ। ਸਾਨੂੰ ਬਾਕੀ ਦੇਖਦੇ ਆ, ਬਾਕੀ ਪ੍ਰਸ਼ਾਸਨ ਤੇ ਪੂਰਾ ਅ, ਭਰੋਸਾ ਹੈ। ਕਹਿੰਦੇ ਵੀ ਕੰਮ ਅਸੀਂ ਜਲਦੀ ਜਲਦੀ ਸਟਾਰਟ ਕਰਾਂਗੇ।
ਅੱਜ ਦੀ ਮੀਟਿੰਗ ਤੇ ਜੀ ਅਸੀਂ ਐਮਐਲਏ ਸਾਹਿਬ ਕੋਲ ਕਈ ਵਾਰੀ ਜਾ ਕੇ ਆਏ ਹਾਂ ਵੀ ਇਹ ਸਾਡੀ ਆਹ ਪ੍ਰੋਬਲਮ ਹੈ ਵਾਰਡਾਂ 'ਚ, ਜੇ ਠੇਕੇਦਾਰ ਕੰਮ ਸਹੀ ਨਹੀਂ ਤੇ ਕਰ ਰਹੇ ਜਾਂ ਕੋਈ ਹੋਰ ਲਾਈਟਾਂ ਵਾਲੇ ਦੀ ਪ੍ਰੋਬਲਮ ਆ, ਉਹ ਸਾਰੇ ਮਸਲੇ ਅੱਜ ਤਕਰੀਬਨ ਮਹੀਨਾ ਦਾ ਮਸਲੇ ਚੱਲਦੇ ਤੇ ਉਹਨਾਂ ਨੇ ਕਈ ਵਾਰੀ ਮੀਟਿੰਗ ਰੱਖਣ ਦੀ ਕੋਸ਼ਿਸ਼ ਕਰੀ, ਪਰ ਉਹ ਮੀਟਿੰਗ ਪੋਸਟਪੋਨ ਹੋ ਗਈ। ਅੱਜ ਮੀਟਿੰਗ ਰੱਖੀ ਗਈ ਆ, ਜਿਹ 'ਚ ਮਸਲਿਆਂ ਦਾ ਇਹਨਾਂ ਨੇ ਟਾਈਮ ਬਾਉਂਡ ਕਰਿਆ ਵੀ ਇਹਦੇ ਵਿੱਚ ਅਸੀਂ ਇਹ- ਇਹਨਾਂ ਦਾ ਕੰਮ ਸਹੀ ਕਰ। ਪਰ ਮੈਂ ਉੱਥੇ ਇੱਕ ਮਸਲਾ ਹੋਰ ਵੀ ਚੱਕਿਆ ਵੀ ਸਾਨੂੰ ਆਮ ਪਬਲਿਕ ਕਹਿੰਦੀ ਕਿ ਸਾਡੇ ਪੈਸਿਆਂ ਦੀ ਦੁਰਵਰਤੋਂ ਕਰੀ ਜਾਂਦੇ ਆ। ਸਾਨੂੰ ਮਜਬੂਰਨ ਤੀਹ ਤੀਹ ਲੱਖ ਰੁਪਏ ਦੇ ਟੈਂਡਰ ਲਾਉਣੇ ਪੈਂਦੇ ਵੀ ਨਾਲਿਆਂ 'ਚ ਪੈਪ ਪਾਈ, ਉਹਦੇ 'ਚ ਸਫਾਈ ਕਰਮਚਾਰੀਆਂ ਤੋਂ ਜਿਨ੍ਹਾਂ ਤੇ ਕੰਮ ਲੈਣਾ ਹੁੰਦਾ ਅਫਸਰਾਂ ਨੇ, ਉਹ ਢਾਈ ਢਾਈ ਫੁੱਟ ਸਿਲਟ ਆ, ਜੇ ਕਿਤੇ ਸਿਲਟ ਸਾਫ਼ ਹੋ ਕੇ ਜਿੱਥੇ ਕਿਤੇ ਨਾਲੇ ਦੀ ਰਿਪੇਅਰ ਹੋ ਜਾਵੇ, ਸਾਨੂੰ ਪਾਈਪਾਂ ਪਾਉਣ ਦੀ ਲੋੜ ਨਾ ਪਵੇ। ਇਹੋ ਜਿਹੇ ਮਸਲੇ ਚੱਕੇ ਆ ਤਾਂ ਕਿ ਪਬਲਿਕ ਦਾ ਦੇ ਕੰਮਾਂ 'ਚ ਸੁਧਾਰ ਹੋ ਸਕੇ।